Atomic habits: ਮੇਰੀ ਸਿਹਤ ਵਿੱਚ ਸੁਧਾਰ। ਖੁਸ਼ਕਿਸਮਤੀ ਨਾਲ ਅਗਲੀ ਹੀ ਸਵੇਰ ਤੱਕ ਮੇਰੀ ਸਾਹ ਲੈਣ ਦੀ ਕਿਰਿਆ ਇੰਨੀ ਕੁ ਠੀਕ ਹੋ ਗਈ ਕਿ ਡਾਕਟਰਾਂ ਨੇ ਮੈਨੂੰ ਕੋਮਾ ਵਿੱਚੋਂ ਬਾਹਰ ਕੱਢਣ ਦਾ ਫ਼ੈਸਲਾ ਕਰ ਲਿਆ। ਆਖ਼ਰ ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਨੂੰ ਪਤਾ ਲੱਗਾ ਕਿ ਮੇਰੀ ਸੁੰਘਣ ਦੀ ਸਮਰੱਥਾ ਖ਼ਤਮ ਹੋ ਚੁੱਕੀ ਸੀ। ਇਸ ਦੀ ਜਾਂਚ ਕਰਨ ਲਈ ਇੱਕ ਨਰਸ ਨੇ ਮੈਨੂੰ ਨੱਕ ਸੁਣਕਣ ਅਤੇ ਸੇਬ ਦੇ ਜੂਸ ਦੇ ਇੱਕ ਡੱਬੇ ਨੂੰ ਸੁੰਘਣ ਲਈ ਕਿਹਾ। ਮੇਰੀ ਸੁੰਘਣ ਸ਼ਕਤੀ ਵਾਪਸ ਆ ਗਈ, ਪਰ ਉੱਥੇ ਮੌਜੂਦ ਸਾਰੇ ਲੋਕ ਹੈਰਾਨ ਰਹਿ ਗਏ ਕਿ ਮੇਰੇ ਨੱਕ ਸੁਣਕਣ ਕਰਕੇ ਮੇਰੀ ਅੱਖ ਦੇ ਖੋਲ ਅੰਦਰਲੇ ਫ੍ਰੈਕਚਰਸ ਵਿੱਚ ਹਵਾ ਵੜ ਗਈ, ਜਿਸ ਕਰਕੇ ਮੇਰੀ ਖੱਬੀ ਅੱਖ ਬਾਹਰ ਨਿਕਲ ਆਈ। ਮੇਰੀ ਅੱਖ ਆਪਣੇ ਖੋਲ ਤੋਂ ਬਾਹਰ ਨਿਕਲ ਆਈ। ਪਲਕ ਅਤੇ ਅੱਖ ਨੂੰ ਦਿਮਾਗ਼ ਨਾਲ ਜੋੜਨ ਲਈ ਆਪਟਿਕ ਨਸ ਦੇ ਕਾਰਨ ਇਹ ਜਿਵੇਂ-ਤਿਵੇਂ ਆਪਣੀ ਥਾਂ 'ਤੇ ਬਣੀ ਰਹੀ। ਅੱਖਾਂ ਦੇ ਮਾਹਰ ਡਾਕਟਰ ਨੇ ਕਿਹਾ ਕਿ ਹਵਾ ਬਾਹਰ ਨਿਕਲਣ ਤੋਂ ਬਾਅਦ ਮੇਰੀ ਅੱਖ ਹੌਲੀ-ਹੌਲੀ ਆਪਣੀ ਸਹੀ ਜਗ੍ਹਾ 'ਤੇ ਆ ਜਾਵੇਗੀ, ਪਰ ਇਹ ਦੱਸਣਾ ਮੁਸ਼ਕਲ ਸੀ ਕਿ ਇਸ ਵਿੱਚ ਕਿੰਨਾ ਸਮਾਂ ਲੱਗੇਗਾ। ਮੇਰੀ ਸਰਜਰੀ ਇੱਕ ਹਫ਼ਤੇ ਬਾਅਦ ਹੋਣੀ ਸੀ, ਜਿਸ ਨਾਲ ਮੈਨੂੰ ਠੀਕ ਹੋਣ ਲਈ ਵਾਧੂ ਸਮਾਂ ਮਿਲ ਰਿਹਾ ਸੀ। ਮੈਂ ਇੰਜ ਦਿਖਾਈ ਦੇ ਰਿਹਾ ਸੀ ਜਿਵੇਂ ਕਿਸੇ ਬਾਕਸਿੰਗ ਮੈਚ ਵਿੱਚ ਮੇਰਾ ਪੂਰਾ ਕੁਟਾਪਾ ਚਾੜ੍ਹਿਆ ਗਿਆ ਹੋਵੇ, ਪਰ ਫਿਰ ਵੀ ਹਸਪਤਾਲ ਵਾਲਿਆਂ ਨੇ ਮੈਨੂੰ ਛੁੱਟੀ ਦੇ ਦਿੱਤੀ। ਜਦੋਂ ਮੈਂ ਘਰ ਪਹੁੰਚਿਆ ਤਾਂ ਮੇਰਾ ਨੱਕ ਟੁੱਟਿਆ ਹੋਇਆ ਸੀ, ਚਿਹਰੇ ਉੱਤੇ ਅੱਧਾ ਦਰਜਨ ਫ੍ਰੈਕਚਰ ਸਨ ਅਤੇ ਖੱਬੀ ਅੱਖ ਫੁੱਲੀ ਹੋਈ ਸੀ। ਇਸ ਤੋਂ ਬਾਅਦ ਵਾਲੇ ਮਹੀਨੇ ਬੜੇ ਮੁਸ਼ਕਲ ਸਨ। ਇੰਜ ਜਾਪਦਾ ਸੀ ਜਿਵੇਂ ਮੇਰੀ ਜ਼ਿੰਦਗੀ ਵਿੱਚ ਸਭ ਕੁਝ ਠਹਿਰ ਗਿਆ ਸੀ। ਕਈ ਹਫ਼ਤਿਆਂ ਤੱਕ ਮੈਨੂੰ ਇੱਕ ਦੇ ਦੋ-ਦੋ ਦਿਖਾਈ ਦੇਣ ਦਾ ਰੋਗ ਰਿਹਾ। ਮੈਂ ਸਿੱਧਾ ਨਹੀਂ ਦੇਖ ਸਕਦਾ ਸੀ। ਇਸ ਵਿੱਚ ਇੱਕ ਮਹੀਨੇ ਤੋਂ ਵੱਧ ਸਮਾਂ ਲੱਗ ਗਿਆ, ਪਰ ਆਖ਼ਰ ਮੇਰੀ ਅੱਖ ਆਪਣੀ ਸਹੀ ਜਗ੍ਹਾ 'ਤੇ ਆ ਗਈ। ਮੈਨੂੰ ਪੈਣ ਵਾਲੇ ਦੌਰਿਆਂ ਅਤੇ ਮੇਰੀ ਨਜ਼ਰ ਦੀ ਸਮੱਸਿਆ ਦੇ ਕਾਰਨ ਮੈਂ 8 ਮਹੀਨਿਆਂ ਤੱਕ ਕਾਰ ਨਹੀਂ ਸੀ ਚਲਾ ਸਕਿਆ। ਫਿਜ਼ੀਕਲ ਥੈਰੇਪੀ ਦੌਰਾਨ ਮੈਂ ਇੱਕ ਸਿੱਧੀ ਕਤਾਰ ਵਿੱਚ ਚੱਲਣ ਵਰਗੇ ਬੁਨਿਆਦੀ ਮੋਟਰ ਪੈਟਰਨਸ ਦਾ ਅਭਿਆਸ ਕੀਤਾ। ਮੈਂ ਠਾਣ ਲਿਆ ਸੀ ਕਿ ਮੈਂ ਆਪਣੀ ਇਸ ਸੱਟ ਦੇ ਕਾਰਨ ਹੌਸਲਾ ਨਹੀਂ ਹਾਰਾਂਗਾ। ਪਰ ਅਜਿਹੇ ਵੀ ਕਈ ਪਲ ਆਏ ਜਦੋਂ ਮੈਂ ਬਹੁਤ ਉਦਾਸ ਅਤੇ ਭਾਰੀ ਦਬਾਅ ਮਹਿਸੂਸ ਕਰਦਾ ਸੀ। ਮੈਂ ਕਿੰਨੀ ਦੂਰ ਜਾਣਾ ਸੀ, ਇਸ ਗੱਲ ਦਾ ਅਹਿਸਾਸ ਮੈਨੂੰ ਉਦੋਂ ਹੋਇਆ ਜਦੋਂ ਮੈਂ ਇੱਕ ਸਾਲ ਬਾਅਦ ਬੇਸਬਾਲ ਦੇ ਮੈਦਾਨ ਵਿੱਚ ਪਰਤਿਆ। ਬੇਸਬਾਲ ਹਮੇਸ਼ਾ ਤੋਂ ਹੀ ਮੇਰੀ ਜ਼ਿੰਦਗੀ ਦਾ ਵੱਡਾ ਹਿੱਸਾ ਰਹੀ ਸੀ। ਮੇਰੇ ਡੈਡੀ ਸੇਂਟ ਲੂਈਸ ਕਾਰਡੀਨਲਸ ਦੇ ਲਈ ਮਾਈਨਰ ਲੀਗ ਬੇਸਬਾਲ ਖੇਡੇ ਸਨ ਅਤੇ ਮੇਰਾ ਸੁਪਨਾ ਵੀ ਪੇਸ਼ੇਵਰ ਬੇਸਬਾਲ ਖੇਡਣਾ ਸੀ। ਸਿਹਤ ਬਹਾਲੀ ਤੋਂ ਕਈ ਮਹੀਨਿਆਂ ਬਾਅਦ ਮੇਰੀ ਸਭ ਤੋਂ ਵੱਡੀ ਇੱਛਾ ਮੈਦਾਨ ਵਿੱਚ ਉਤਰਨ ਦੀ ਸੀ, ਪਰ ਬੇਸਬਾਲ ਵਿੱਚ ਮੇਰੀ ਵਾਪਸੀ ਇੰਨੀ ਸੌਖੀ ਨਹੀਂ ਸੀ। ਜਦੋਂ ਸੀਜ਼ਨ ਅੱਗੇ ਵਧਿਆ ਤਾਂ ਮੈਂ ਇਕੱਲਾ ਅਜਿਹਾ ਜੂਨੀਅਰ ਸੀ ਜਿਸਨੂੰ ਵਰਸਿਟੀ ਬੇਸਬਾਲ ਟੀਮ ਤੋਂ ਵੱਖ ਹੋਣਾ ਪਿਆ।
ਮੈਨੂੰ ਜੂਨੀਅਰ ਵਰਸਿਟੀ ਵਿੱਚ ਦੂਜੇ ਸਾਲ ਵਾਲਿਆਂ ਨਾਲ ਖੇਡਣ ਲਈ ਭੇਜਿਆ ਗਿਆ। ਮੈਂ 4 ਸਾਲ ਦੀ ਉਮਰ ਤੋਂ ਬੇਸਬਾਲ ਖੇਡ ਰਿਹਾ ਸੀ ਅਤੇ ਜਿਸ ਨੇ ਇਸ ਖੇਡ ਵਿੱਚ ਇੰਨਾ ਜ਼ਿਆਦਾ ਸਮਾਂ ਖਪਾਇਆ ਹੋਵੇ ਅਤੇ ਯਤਨ ਕੀਤੇ ਹੋਣ, ਉਹਦੇ ਲਈ ਟੀਮ ਤੋਂ ਬਾਹਰ ਹੋਣਾ ਅਪਮਾਨਜਨਕ ਸੀ। ਉਹ ਦਿਨ ਮੈਨੂੰ ਅੱਜ ਵੀ ਪੂਰੀ ਸਪੱਸ਼ਟਤਾ ਨਾਲ ਯਾਦ ਹੈ ਜਦੋਂ ਇਹ ਸਭ ਵਾਪਰਿਆ। ਮੈਂ ਆਪਣੀ ਕਾਰ ਵਿੱਚ ਬੈਠ ਕੇ ਰੋਣ ਲੱਗਾ ਅਤੇ ਘਬਰਾਹਟ ਵਿੱਚ ਰੇਡੀਓ ਉੱਤੇ ਕਿਸੇ ਅਜਿਹੇ ਗੀਤ ਦੀ ਭਾਲ ਕਰਨ ਲੱਗਾ ਜਿਸ ਨੂੰ ਸੁਣ ਕੇ ਮੈਂ ਬਿਹਤਰ ਮਹਿਸੂਸ ਕਰ ਸਕਦਾ। ਇੱਕ ਸਾਲ ਦੀ ਸਵੈ-ਸ਼ੰਕਾ ਤੋਂ ਬਾਅਦ, ਆਖ਼ਰ ਮੈਂ ਸੀਨੀਅਰ ਦੇ ਰੂਪ ਵਿੱਚ ਵਰਸਿਟੀ ਟੀਮ ਵਿੱਚ ਪਹੁੰਚ ਹੀ ਗਿਆ, ਪਰ ਮੈਂ ਸ਼ਾਇਦ ਹੀ ਕਦੇ ਮੈਦਾਨ ਵਿੱਚ ਪਹੁੰਚ ਸਕਿਆ। ਕੁੱਲ ਮਿਲਾ ਕੇ ਮੈਂ ਹਾਈ ਸਕੂਲ ਵਰਸਿਟੀ ਬੇਸਬਾਲ ਦੀਆਂ 11 ਪਾਰੀਆਂ ਖੇਡੀਆਂ, ਮੁਸ਼ਕਲ ਨਾਲ ਇੱਕ ਗੇਮ ਤੋਂ ਵੱਧ। ਮੇਰੇ ਪ੍ਰਭਾਵਹੀਣ ਹਾਈ ਸਕੂਲ ਕਰੀਅਰ ਦੇ ਬਾਵਜੂਦ, ਮੈਨੂੰ ਹਾਲੇ ਵੀ ਯਕੀਨ ਸੀ ਕਿ ਮੈਂ ਇੱਕ ਬਹੁਤ ਚੰਗਾ ਖਿਡਾਰੀ ਬਣ ਸਕਦਾ ਸੀ, ਤੇ ਮੈਂ ਜਾਣਦਾ ਸੀ ਕਿ ਜੇਕਰ ਹਾਲਾਤ ਠੀਕ ਕਰਨੇ ਸਨ ਤਾਂ ਇਹ ਮੈਂ ਹੀ ਕਰ ਸਕਦਾ ਸੀ। ਇੱਕ ਫ਼ੈਸਲਾਕੁੰਨ ਮੋੜ ਮੇਰੀ ਸੱਟ ਤੋਂ 2 ਸਾਲਾਂ ਬਾਅਦ ਆਇਆ ਜਦੋਂ ਮੈਂ ਡੈਨੀਸਨ ਯੂਨੀਵਰਸਿਟੀ ਵਿੱਚ ਪੜ੍ਹਨਾ ਸ਼ੁਰੂ ਕੀਤਾ। ਇਹ ਇੱਕ ਨਵੀਂ ਸ਼ੁਰੂਆਤ ਸੀ ਅਤੇ ਇਹੀ ਉਹ ਜਗ੍ਹਾ ਸੀ ਜਿੱਥੇ ਮੈਨੂੰ ਪਹਿਲੀ ਵਾਰ ਛੋਟੀਆਂ ਆਦਤਾਂ ਦੀ ਹੈਰਾਨੀਜਨਕ ਤਾਕਤ ਦਾ ਪਤਾ ਲੱਗਾ। ਰੱਬ ਰਾਖਾ।